ਸਤਿ ਸ਼੍ਰੀ ਅਕਾਲ ਜੀ, malout live ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਰਾਮ ਕੁਮਾਰ ਔਰ ਇਸ ਵੇਲੇ ਦੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। malout ਦੇ ਇੰਦਰਾ ਰੋਡ ਤੇ ਮੋਬਾਈਲ ਦੀ ਸ਼ਾਪਸ ਹੈ ਤੇ ਜਿੱਥੇ ਕਿ ਚੋਰੀ ਦੀ ਇੱਕ ਘਟਨਾ ਸਾਹਮਣੇ ਆਈ ਆ। ਸੋ ਇਸ ਬਾਰੇ ਅਪਡੇਟ ਦੇ ਲਈ ਅਸੀਂ ਤੁਹਾਡੇ ਨਾਲ ਜੁੜੇ ਹਾਂ। ਸੋ ਗੱਲਬਾਤ ਕਰਾਂਗੇ ਕੀ ਕੁਝ ਘਟਨਾ ਹੋਈ ਆ, ਕਿਵੇਂ ਕੀ ਕੁਝ ਹੋਇਆ ਜੀ। ਔਰ ਵੀਰ ਜੀ, ਕੀ ਨਾਮ ਹੈ ਤੁਹਾਡਾ?
ਵੀਰੇ, ਮੇਰਾ ਨਾਮ ਸ਼ੁਭਮ ਹੈ ਜੀ।
ਕੀ ਗੱਲ ਹੋਈ ਆ, ਮਤਲਬ ਕੀ ਕਾਰਨ?
ਵੀਰੇ, ਆਪਣੇ ਮੋਬਾਈਲਾਂ ਦੀ ਸ਼ੋਪ ਹੈ ਜੀ ਤੇ ਚੋਰੀ ਹੋ ਗਈ ਹੈ ਵੀਰੇ। 3:40 ਤੇ ਨੂੰ ਫੋਨ ਆਇਆ ਚੌਂਕੀਦਾਰ ਦਾ ਤੇ ਉਹ ਕਹਿੰਦਾ, ਵੀਰੇ ਤੁਹਾਡੇ ਤਾਲੇ ਖੁੱਲੇ ਪਏ ਆ। ਤੇ ਮੈਂ ਆ ਕੇ ਦੇਖਿਆ ਵੀਰੇ ਤੇ ਤਕਰੀਬਨ ਨੁਕਸਾਨ ਕਾਫੀ ਹੋ ਗਿਆ ਵੀਰੇ ਮੇਰਾ।
ਕੀ ਕੁਝ ਨੁਕਸਾਨ ਹੈ?
ਵੀਰੇ, ਮੇਰੇ ਮੋਬਾਈਲ ਲੈ ਗਏ ਆ, 10-15 ਪੀਸ ਲੈ ਗਏ ਆ ਜੀ। ਉਹਦੇ ਚੋਂ 5-7 ਪੀਸ ਨਾ ਮੋਬਾਈਲ ਲੈ ਗਏ ਆ 15 ਪੀਸ, ਵਿੱਚੋਂ 6-7 ਫੋਨ ਨਵੇਂ ਆ ਜੀ, 6-7 ਪੁਰਾਣੇ ਆ।
ਮੋਬਾਈਲ ਤੇ ਸਰ?
ਬਾਕੀ ਸਪੀਕਰ ਲੈ ਗਏ ਆ ਜੀ, ਅੱਜ ਕੱਲ ਘੜੀਆਂ ਜੀ ਲੈ ਗਿਆ ਮੇਰੀਆਂ, ਅਸੈਸਰੀ ਦਾ ਹੋਰ ਸਮਾਨ ਲੈ ਗਏ ਹਾਂਜੀ।
ਜੀ। ਤੇ ਕੋਈ ਨਕਦੀ ਵੀ ਹੈ?
ਨਗਦੀ ਵੀਰੇ ਮੇਰਾ 7200 ਰੁਪਿਆ ਪਿਆ ਸੀ ਵਿੱਚ, ਉਹ ਲੈ ਗਿਆ ਗੱਲਾਂ।
ਉਹ ਵੀ ਲੈ ਗਏ?
ਹਾਂਜੀ, ਗੱਲੇ ਤੋਂ ਵੀ।
ਤੁਹਾਡੇ ਮੁਤਾਬਕ ਕਿੰਨਾ ਕੁ ਨੁਕਸਾਨ ਹੈ ਤੇ ਅੰਦਾਜ਼ਾ?
ਵੀਰੇ, ਤਕਰੀਬਨ ਮੇਰੇ 1,30,000 ਰੁਪਏ ਦੇ ਨੇੜੇ ਤੇ ਨੁਕਸਾਨ ਹੋ ਗਿਆ।
ਤਕਰੀਬਨ ਸਾਰਾ ਹੀ ਹੈ ਫਿਰ ਮੋਬਾਈਲ ਵਗੈਰਾ ਜਾਂ ਮੋਬਾਈਲਾਂ ਸਣੇ ਸਾਰਾ ਹੀ ਵਿਦ ਨਗਦੀ ਸਾਰਾ?
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ ਵੀਰੇ, ਸਾਰਾ। ਹਾਂ, ਸਾਰਾ ਨੁਕਸਾਨ ਹੋ ਗਿਆ। ਹਾਂਜੀ ਵੀਰੇ।
ਠੀਕ ਹੈ ਜੀ। ਤੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਅੰਦਾਜ਼ਾ ਨਹੀਂ ਸੀ ਕਿ ਇਸ ਤਰ੍ਹਾਂ ਨਾਲ ਹੋ ਸਕਦਾ ਵੀ ਕਿਸ ਤਰ੍ਹਾਂ ਨਾਲ ਹੋਈ ਹੈ ਚੋਰੀ ਵੀ ਲਾਈਕ?
ਵੀਰੇ, ਇਹ ਕੀ ਆ ਵੀ ਆਪਾਂ ਕਹਿ ਦਈਏ ਜੀ, ਦੇਖੋ ਚੌਂਕੀਦਾਰ ਆ ਜੀ, ਉਹਦਾ ਕੋਈ ਧਿਆਨ ਨਹੀਂ ਸੀ। ਉਹ ਪਹਿਲਾਂ ਮੈਨੂੰ ਕਹਿ ਰਿਹਾ ਵੀ ਮੈਂ ਰਾਤੀ ਸੁੱਤਾ ਪਿਆ ਸੀਗਾ।
ਜੀ।
ਹੁਣ ਉਹਦੇ ਤੋਂ ਪੁੱਛ ਗਿੱਛ ਕਰਦੇ ਆ ਜੀ, ਉਹਨੂੰ ਕੋਈ ਸੂਹ ਲੱਗੇ ਤਾਂ।
ਜੀ।
ਉਹ ਕਹਿ ਰਿਹਾ ਮੈਂ ਸੋ ਗਿਆ, ਉਹਨੇ ਡਿਊਟੀ ਨਹੀਂ ਕੀਤੀ ਜੀ, ਅਸਲ 'ਚ ਨੁਕਸਾਨ ਉਸ ਕਰਕੇ ਹੋ ਗਿਆ। ਉਹ ਕਹਿੰਦਾ ਮੈਂ ਸੋ ਗਿਆ ਵੀਰੇ।
ਤੇ ਤੁਸੀਂ ਕੋਈ ਦਰਖਾਸਤ ਵਗੈਰਾ ਹੁਣ ਤੱਕ?
ਹਾਂਜੀ ਵੀਰੇ, ਦਰਖਾਸਤ ਲਿਖਾਤੀ ਆਪਾਂ।
ਜੀ।
ਹਾਂਜੀ, ਘੰਟਾ ਡੇਢ ਘੰਟਾ ਹੋ ਗਿਆ ਤੇ ਉਹ ਕਹਿੰਦੇ ਆ ਕੇ ਅਸੀਂ ਫਿਰ ਚੈੱਕ ਕਰਦੇ ਆ ਸਾਰੀ ਕਾਰਵਾਈ।
ਉਹਨਾਂ ਦਾ ਕਹਿਣਾ ਕਿਸ ਤਰ੍ਹਾਂ ਦਾ?
ਉਹ ਕਹਿੰਦੇ ਬਸ ਅਸੀਂ ਘੰਟੇ ਡੇਢ ਘੰਟੇ ਬਾਅਦ ਸਾਡੇ ਬੰਦੇ ਆਉਂਦੇ ਆ ਜੀ ਉੱਥੋਂ ਅੰਦਰੋਂ ਥਾਣੇ ਚੋਂ।
ਕਿੰਨੀ ਦੇਰ ਪਹਿਲਾਂ ਤੁਸੀਂ ਗਏ ਸੀ ਦਰਖਾਸਤ ਦੇ ਲਈ?
ਵੀਰੇ, ਹੋ ਗਿਆ ਡੇਢ ਕੁ ਘੰਟਾ ਹੋ ਗਿਆ।
ਹਾਲੇ ਤੱਕ ਨਹੀਂ ਆਇਆ ਕੋਈ?
ਨਹੀਂ, ਹਜੇ ਤੱਕ ਨਹੀਂ।
ਹਾਲੇ ਤੱਕ ਕੋਈ ਵੀ ਨਹੀਂ ਆਇਆ ਤੁਹਾਡੇ ਕੋਲ?
ਨਾ ਜੀ, ਹਜੇ ਤੱਕ ਕੋਈ ਨਹੀਂ।
ਕਿਸੇ ਤੇ ਕੋਈ ਸ਼ੱਕ ਸੀ?
ਸ਼ੱਕ ਤਾਂ ਵੀਰੇ ਫਿਰ ਚੌਂਕੀਦਾਰ ਹੈ, ਜਿਹਨੇ ਡਿਊਟੀ ਨਹੀਂ ਦਿੱਤੀ, ਉਹਦੇ ਤੋਂ ਪੁੱਛਗਿੱਛ ਕਰਦੇ ਆ ਜੀ, ਕੀ ਕਾਰਵਾਈ ਨਿਕਲਦੀ ਹੈ ਜੀ ਉਹਦੇ ਤੋਂ।
ਕੀ ਲੱਗਦਾ ਕਿੰਨਾ ਦਾ ਹੋ ਸਕਦਾ ਇਹ?
ਵੀਰੇ, ਅੱਜ ਕੱਲ੍ਹ ਹੁਣ ਕੀ ਕਹਿ ਸਕਦੇ ਹਾਂ ਵੀਰੇ, ਵੀ ਪੁਲਿਸ ਪ੍ਰਸ਼ਾਸਨ ਲੈ ਲਓ ਵੀ ਇਹਦੀ ਡਿਊਟੀ ਉਹਨਾਂ ਦੀ ਤਾਂ ਹੈਗੀ ਸੀ, ਮੇਨ ਤਾਂ ਚੌਂਕੀਦਾਰ ਹੈ ਵੀਰੇ ਜਿਹਨੇ ਧਿਆਨ ਦੇਣਾ ਹੁੰਦਾ। ਉਹ ਰਾਤੀ ਕਹਿੰਦਾ ਮੈਂ ਸੋ ਗਿਆ ਸੀਗਾ, ਹੁਣ ਉਹ ਝੂਠ ਮਾਰ ਰਿਹਾ ਵੀ ਦੇਖੋ ਕੀ ਕਰ ਰਿਹਾ ਜੀ, ਹੁਣ ਉਹਦੇ ਤੋਂ ਪਤਾ ਲੱਗ ਜਾਊ ਜੀ। ਹਾਂਜੀ।
ਇੱਕ ਜਿਵੇਂ ਇਲੈਕਸ਼ਨ ਦਾ ਸਮਾਂ ਹੈ, ਚੋਣ ਜਾਬਤਾ ਲੱਗਿਆ ਤੇ ਨਾਲ ਜਿਹੜੇ ਪੀਸੀਆਰ ਉਹ ਸ਼ਹਿਰ ਦੇ ਵਿੱਚ ਘੁੰਮਦੀ ਹੈ।
ਨਹੀਂ ਵੀਰੇ, ਪੀਸੀਆਰ ਵਾਲੇ ਤਾਂ ਰਾਤੀ ਆਪਣੇ ਕੋਲ ਇੱਥੇ ਜਦੋਂ ਆਏ ਆ ਉਸ ਤੋਂ ਬਾਅਦ ਆ ਗਏ ਸੀ। 3:40 ਤੇ ਮੈਨੂੰ ਫੋਨ ਆਇਆ ਤੇ ਉਹ ਕਹਿੰਦੇ ਆ ਅਸੀਂ, ਉਹਨਾਂ ਦਾ ਕਹਿਣਾ ਸੀਗਾ ਵੀ ਅਸੀਂ 1:30 ਵਜੇ ਤੋਂ ਟੱਪਿਆ, ਮੇਰੀ ਹੋਈ ਗੱਲ, ਉਦੋਂ ਕੋਈ ਗੱਲ ਨਹੀਂ ਸੀ ਇਸ ਤਰ੍ਹਾਂ ਦੀ। ਤੇ ਜਦੋਂ ਫਿਰ ਉਹ ਬੁਲਾਏ ਆ ਤਾਂ ਉਹ ਆਏ ਸੀਗੇ, ਵੇਖ ਗਏ ਆ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀਰੇ ਵੀ ਮੇਰੇ ਜਿਹੜਾ ਚੋਰੀ ਹੋਈ ਹੈ ਵੀਰੇ, ਸਮਾਨ ਮੈਨੂੰ ਵਾਪਸ ਦਵਾਇਆ ਜਾਵੇ। ਤੇ ਮੈਂ ਤਾਂ ਵੀਰੇ ਆਪ ਕਰਜ਼ੇ ਤੇ ਹੁੰਦੇ ਅੱਜ ਕੱਲ੍ਹ, ਛੋਟੇ ਦੁਕਾਨਦਾਰ ਹਾਂ ਵੀਰੇ, ਆਪਣੇ ਕਿਹੜਾ ਵੀਰੇ ਇੰਨਾ ਸਮਝਦੇ ਹੋ ਤੁਸੀਂ, ਸਾਨੂੰ ਸਾਰਾ ਹੀ ਪਤਾ ਜੀ। ਪ੍ਰਸ਼ਾਸਨ ਤੋਂ ਮੰਗ ਹੈ ਵੀ ਮੇਰਾ ਸਮਾਨ ਦਵਾਇਆ ਜਾਵੇ ਜਿੰਨੀ ਤੋਂ ਜਲਦੀ ਤੋਂ ਜਲਦੀ।
ਸੋ ਇਸ ਲਾਈਵ ਅਪਡੇਟ malout live ਵੱਲੋਂ malout ਦੇ ਇੰਦਰਾ ਰੋਡ ਤੇ ਜਿਹੜੀ ਚੋਰੀ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੀ ਚੋਰੀ ਹੋਈ ਆ। ਇੱਕ ਪਾਸੋਂ ਜੇ ਮੈਂ ਤੁਹਾਨੂੰ ਵਿਖਾਵਾਂ ਤਾਂ ਜਿਹੜਾ ਸ਼ਟਰ ਆ ਉਹ ਦੁਕਾਨ ਦਾ ਉਹ ਜਿਹੜਾ ਹੈ ਉਹ ਖੁੱਲਿਆ ਹੋਇਆ, ਜਿਸ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ। ਇਹ ਮੈਂ ਪੂਰੀ ਜਿਹੜੀ ਸ਼ਾਪ ਹੈ ਤੁਹਾਨੂੰ ਵਿਖਾ ਰਿਹਾ। ਜੇ ਆਪਾਂ ਬਾਹਰੋਂ ਸ਼ਾਪ ਨੂੰ ਦੇਖਦੇ ਆ ਤਾਂ ਗਣਪਤੀ ਟੈਲੀਕਾਮ ਹੈ, ਜਿਨ੍ਹਾਂ ਦਾ ਮੋਬਾਈਲ ਰਿਪੇਅਰ ਤੇ ਮੋਬਾਈਲ ਸੇਲ ਪਰਚੇਜ਼ ਦਾ ਕੰਮ ਆ। ਸੋ ਇਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਜਿਹੜਾ ਚੋਰੀ ਹੋਈ ਹੈ, ਲਗਭਗ 15 ਦੇ ਕਰੀਬ ਜਿਹੜਾ ਮੋਬਾਈਲ ਚੋਰੀ ਹੋਏ ਔਰ ਘੜੀਆਂ ਜਾਂ ਹੋਰ ਸਮਾਨ ਜਿਹੜਾ ਇਹ ਦੱਸ ਰਹੇ ਆ ਕਿ ਚੋਰੀ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਜਿਹੜਾ ਚੋਰੀ ਹੋਈ ਆ। ਅੰਦਾਜ਼ਾ ਇਸ ਤਰ੍ਹਾਂ ਲਾਇਆ ਜਾ ਸਕਦਾ ਜਿਵੇਂ ਸੈਂਟਰ ਦੇ ਵਿੱਚੋਂ ਸ਼ਟਰ ਨੂੰ ਕਿਸੇ ਤਰ੍ਹਾਂ ਚੀਜ਼ ਨਾਲ ਚੁੱਕਿਆ ਗਿਆ ਹੋਵੇ ਤੇ ਸਾਈਡ ਤੋਂ ਜਿਹੜਾ ਹੈ ਸ਼ਟਰ ਉਹ ਪੁੱਟਿਆ ਗਿਆ, ਤਾਂ ਉਸ ਤੋਂ ਬਾਅਦ ਇਸ ਨੂੰ ਉੱਚਾ ਕਰ ਦਿੱਤਾ ਗਿਆ। ਤਾਂ ਦੁਕਾਨਦਾਰ ਦੇ ਦੱਸਿਆ ਮੁਤਾਬਕ ਜਿਹੜਾ ਇਹ ਸਵੇਰੇ 3:40 ਤੇ ਜਿਹੜਾ ਫੋਨ ਆਇਆ ਹੈ, ਚੌਕੀਦਾਰ ਦੇ ਵੱਲੋਂ ਫੋਨ ਆਇਆ ਤੇ ਉਸ ਤੋਂ ਬਾਅਦ ਜਿਹੜਾ ਜਦੋਂ ਇਹ ਪਹੁੰਚੇ ਆ ਤਾਂ ਆ ਕੇ ਵੇਖਿਆ ਤਾਂ ਇੰਨੀ ਜਿਹੜੀ ਸਮਾਨ ਸੀ ਜਿਹੜਾ ਉਹ ਚੋਰੀ ਹੋਇਆ ਹੋਇਆ ਸੀ। ਸੋ ਅੰਦਾਜ਼ਾ ਹੈ ਕਿ ਤਕਰੀਬਨ ਰਾਤ ਦੇ ਜਿਹੜਾ 2:30-3 ਵਜੇ ਦੇ ਕਰੀਬ ਜਿਹੜੀ ਇਹ ਚੋਰੀ ਹੋਈ ਆ। ਸੋ ਮਿਲਦੇ ਨਵੀਂ ਅਪਡੇਟ ਦੇ ਨਾਲ, ਧੰਨਵਾਦ।